ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੁੱਖੀ ਨੰਗੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਖਿਲਾਫ ਮੁਲਾਜ਼ਮਾਂ ਦਾ ਗੁੱਸਾ ਫੁੱਟਿਆ, ਸਕੱਤਰੇਤ 'ਚ ਜ਼ਬਰਦਸਤ ਰੋਸ ਪ੍ਰਦਰਸ਼ਨ। ਲੰਬਿਤ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਨੇ ਵਿੱਤ ਵਿਭਾਗ ਦੀ ਬ੍ਰਾਂਚ 'ਚ ਕੀਤਾ ਇਨਸਾਫ ਲਈ ਧਰਨਾ। ਪੰਜਾਬ ਦੇ ਸਿਵਲ ਸਕੱਤਰੇਤ ਵਿੱਚ ਸ਼ੁੱਕਰਵਾਰ ਨੂੰ ਮੁਲਾਜ਼ਮਾਂ ਨੇ ਆਪਣੀਆਂ ਲੰਬਿਤ ਮੰਗਾਂ ਦੀ ਪੂਰਤੀ ਲਈ ਰੋਸ ਪ੍ਰਦਰਸ਼ਨ ਕਰਦੇ ਹੋਏ ਜ਼ਬਰਦਸਤ ਪ੍ਰਦਰਸ਼ਨ ਕੀਤਾ। ਇਹ ਧਰਨਾ ਜੁਆਇੰਟ ਐਕਸ਼ਨ ਕਮੇਟੀ ਦੇ ਸੱਦੇ ਤੇ ਵਿੱਤ ਵਿਭਾਗ ਦੀ ਬ੍ਰਾਂਚ ਅੱਗੇ ਲਗਾਇਆ ਗਿਆ, ਜਿੱਥੇ ਮੁਲਾਜ਼ਮ ਆਗੂਆਂ ਨੇ ਸਰਕਾਰ ਦੀਆਂ ਨੀਤੀਆਂ ਤੇ ਖੁੱਲ੍ਹਾ ਹਮਲਾ ਬੋਲਿਆ। ਮੁਲਾਜ਼ਮ ਆਗੂ ਸੁਖਚੈਨ ਸਿੰਘ ਖਹਿਰਾ, ਸੁਸ਼ੀਲ ਫੌਜੀ, ਮਨਜੀਤ ਸਿੰਘ ਰੰਧਵਾ, ਮਲਕੀਤ ਸਿੰਘ ਔਜਲਾ, ਕੁਲਵੰਤ ਸਿੰਘ, ਜਸਬੀਰ ਕੌਰ, ਅਲਕਾ ਚੋਪੜਾ, ਮਿਥੁਨ ਚਾਵਲਾ, ਅਮਨਦੀਪ ਕੌਰ ਤੇ ਸੰਦੀਪ ਨੇ ਦੋਸ਼ ਲਗਾਇਆ ਕਿ ਹਾਲਾਂਕਿ ਮੁਲਾਜ਼ਮ ਕਈ ਵਾਰ ਸਰਕਾਰ ਅੱਗੇ ਆਪਣੀਆਂ ਮੰਗਾਂ ਰੱਖ ਚੁੱਕੇ ਹਨ, ਪਰ ਹਾਲੇ ਤੱਕ ਕੋਈ ਵੀ ਗੰਭੀਰ ਕਦਮ ਨਹੀਂ ਚੁੱਕਿਆ ਗਿਆ। ਉਹਨਾਂ ਆਖਿਆ ਕਿ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਕਈ ਵਾਰ ਪੈਨਲ ਮੀਟਿੰਗ ਦੀ ਮੰਗ ਕੀਤੀ ਗਈ, ਪਰ ਸਰਕਾਰ ਵੱਲੋਂ ਉਹਨਾਂ ਨੂੰ ਮਿਲਣ ਲਈ ਕੋਈ ਸਮਾਂ ਨਹੀਂ ਦਿੱਤਾ ਗਿਆ।
ਵਾਲਿਆਂ ਨੂੰ ਉਹਨਾਂ ਨੇ ਆਪਣੇ ਗਲੋਂ ਗੰਦ ਲਾਹ ਦਿੱਤਾ ਤੇ ਤੁਹਾਡੇ ਗਲਾਂ ਦੇ ਵਿੱਚ ਅਜੇ ਵੀ ਗੰਦ ਪਿਆ। ਤੇ ਸੋਚਣਾ ਆ, ਅਸੀਂ ਇਹ ਰੈਲੀਆਂ ਕਰ ਰਹੇ, ਤੁਹਾਨੂੰ ਦੱਸਣਾ ਗੰਦ ਤੁਹਾਨੂੰ ਹੀ ਕਿਹਾ ਜਾ ਰਿਹਾ ਪੰਜਾਬ ਸਰਕਾਰ ਨੂੰ, ਤੇ ਗਲੋਂ ਅਸੀਂ ਵੀ ਲਾਹ ਦੇਣਾ। ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ, ਐਮਸੀ ਨੇ ਕੂੜੇ ਕਰਕਟ ਰੱਖੇ ਜਾਣਾ, ਤੁਸੀਂ ਵੀ ਉੱਥੇ ਹੀ ਆ। ਪਤਾ ਨਹੀਂ ਉਹ ਕਿਹੜਾ ਵੇਲਾ ਸੀ ਜਦੋਂ ਤੁਸੀਂ ਇਹਨਾਂ ਨੂੰ ਵੋਟਾਂ ਪਾਤੀਆਂ। ਕਲਾਕਾਰ ਤੇ ਨਿਹਾਇਤ ਹੀ ਘਟੀਆ ਕਲਾਕਾਰ, ਇੱਕ ਤਾਂ ਕਲਾਕਾਰ ਹੁੰਦੇ ਆ, ਵਧੀਆ ਕਲਾਕਾਰ ਹੁੰਦੇ ਆ, ਇੱਕ ਘਟੀਆ ਕਲਾਕਾਰ ਆ। ਲੋਕਾਂ ਨੇ ਉਹਨਾਂ ਨੂੰ ਪਰੋਸਿਆ ਵੀ ਉਹ ਤੇ ਦਿੱਤਾ ਵੀ ਉਹ, ਜਿੰਨਾ ਜਿੰਨਾ ਦਾ ਦਿਮਾਗ ਸੀ ਓਨਾ ਤੁਹਾਨੂੰ ਦੇ ਦਿੱਤਾ, ਭੁਗਤਣਾ ਤਾਂ ਪੈਣਾ ਹੀ ਹੈ। ਸੋ ਮਾਈਂਡ ਦੇ ਵਿੱਚ ਇੱਕ ਚੀਜ਼ ਕਰ ਲਓ ਕਿ ਦਿੱਲੀ ਵਾਲਾ ਪ੍ਰੈਕਟੀਕਲ ਆਪਾਂ ਕਰ ਦੇਣਾ, ਤੇ ਜੇ ਚਾਹੁੰਦੇ ਆ ਕਿ ਅਸੀਂ ਤੁਹਾਨੂੰ ਕੂੜੇ ਕਰਕਟ ਦੇ ਢੇਰ 38 ਜਿਹੜਾ ਬਣਿਆ ਉੱਥੇ ਨਾ ਸੁੱਟੀਏ, ਉੱਥੇ ਨਾ ਸੁੱਟੀਏ, ਤੇ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ। ਨਹੀਂ ਤਾਂ ਬੰਦੇ ਬਣਾਉਣੇ ਸਾਨੂੰ ਆਉਂਦੇ ਆ, 2 ਸਾਲ ਰਹਿ ਗਿਆ, ਸਾਲ ਰਹਿ ਗਿਆ, ਤੇ ਫਿਰ ਤੁਸੀਂ ਸਾਨੂੰ ਦੇਖੋ ਵੀ ਅਸੀਂ ਕੀ ਕਰਨਾ। ਅਜੇ ਤੱਕ ਤਾਂ ਕਿਸੇ ਨੂੰ ਕਿਹਾ ਵੀ ਅਸੀਂ ਮਿਲਣਾ ਭਗਵੰਤ ਸਾਹਿਬ ਨੂੰ, ਮੈਂ ਉਹਨਾਂ ਨਾਲ ਮਾਨ ਸਾਹਿਬ ਨਾਲ ਮੀਟਿੰਗ ਕਰਾ ਦਿਓ, ਮੈਨੂੰ ਕਹਿੰਦੇ ਤੁਸੀਂ ਨਾਅਰੇ ਲਾਏ ਸੀ ਨਾ ਉਹਨਾਂ ਦੇ ਵਿਰੁੱਧ। ਅਸੀਂ ਕਿਹਾ ਇੱਕ ਫੁੱਲ ਵੀ ਸੁੱਟੇ ਸੀਗੇ, ਜਦੋਂ ਫੁੱਲ ਸੁੱਟੇ ਸੀ ਉਹਨਾਂ ਨੂੰ ਰਾਸ ਨਹੀਂ ਆਇਆ, ਤਾਂ ਹੁਣ ਉਹਨਾਂ ਨੂੰ ਕਿੰਨਾ ਚੇਤਾ ਆਇਆ ਕਿ ਮੇਰੇ ਵਿਰੁੱਧ ਨਾਅਰੇ ਲਾਏ ਸੀ, ਮੈਂ ਨਹੀਂ ਮਿਲਣਾ। ਤੇ ਜਦੋਂ ਫੁੱਲ ਸੁੱਟੇ ਉਦੋਂ ਮਿਲ ਲੈਂਦਾ ਪਤੰਦਰਾ, ਉਦੋਂ ਤੈਨੂੰ ਮਨਾ ਕੀਤਾ ਸੀ। ਉਹ ਹੁਣ ਸਾਡੀ ਸ਼ਕਲ ਨਹੀਂ ਦੇਖਣਾ ਚਾਹੁੰਦੇ ਤੇ ਅਸੀਂ ਤੁਹਾਡੀਆਂ ਗੰਦੀਆਂ ਸ਼ਕਲਾਂ ਨਹੀਂ ਦੇਖਣਾ ਚਾਹੁੰਦੇ। ਹੁਣ ਇਹ ਕੁੜੱਕੀ 'ਚ ਫਸ ਗਏ ਤੇ ਹੁਣ ਆਉਣ ਵਾਲਾ ਸਮਾਂ ਤੁਹਾਡਾ। ਕਹਿੰਦੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਸੋ ਜਦੋਂ ਤੁਸੀਂ ਇਹ ਕਹਿੰਦੇ ਵੀ ਐਸੋਸੀਏਸ਼ਨ ਨਹੀਂ ਕਰਦੀ, ਇਹਨੂੰ ਸੋਚਿਆ ਕਰੋ ਕਿ ਐਵੇਂ ਐਕਸ਼ਨ ਕਰਨ ਨਾਲ, ਬਿਨਾਂ ਗੱਲ ਤੋਂ ਲੋਕਾਂ ਨੂੰ ਥਕਾਉਣ ਨਾਲ ਤੇ ਬਿਨਾਂ ਜਿਹਦੇ ਤੋਂ ਕੁਝ ਪ੍ਰਾਪਤ ਨਹੀਂ ਹੋਣਾ, ਐਕਸ਼ਨ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਸਮੇਂ ਤੇ ਸੱਟ ਮਾਰੀ ਦੀ ਹੁੰਦੀ ਆ, ਉਹ ਸਮਾਂ ਆ ਰਿਹਾ। ਹੁਣ ਵਿਧਾਨ ਸਭਾ ਦਾ ਸੈਸ਼ਨ ਸੀ, ਅੱਜ ਐਕਸ਼ਨ ਕੀਤਾ, ਐਕਸ਼ਨ ਹੋਰ ਵੱਡਾ ਹੋ ਸਕਦਾ ਸੀ, ਲੇਕਿਨ ਸਮਾਂ ਦੇਖਿਆ ਗਿਆ, ਕੰਮ ਦੇਖੇ ਗਏ, ਜੋ ਮੀਟਿੰਗਾਂ ਚੱਲ ਰਹੀਆਂ ਉਹ ਦੇਖਿਆ ਗਿਆ। ਸਪੈਸ਼ਲ ਪੇ ਲੈਣਾ ਕਿ ਨਹੀਂ ਲੈਣਾ ਆਪਾਂ ਸਾਰਿਆਂ ਨੇ, ਉਹ ਚੱਲ ਰਹੀ ਕਹਾਣੀ। ਲੇਕਿਨ ਉਹ ਵੀ ਜਦੋਂ ਫਾਈਨਲ ਸਟੇਜ ਤੇ ਗਈ, ਉਹ ਫਾਈਲ ਦੇ ਉੱਤੇ ਅਜੇ ਤੱਕ ਵਿੱਤ ਮੰਤਰੀ ਸਾਹਿਬ ਐਂ ਕਰਕੇ ਬੈਠੇ ਆ, ਫੰਡ ਖਿਲਾਰੀ ਬੈਠੇ ਆ। ਐਵੇਂ ਹੀ ਤੁਹਾਡੀਆਂ ਜਿਹੜੀਆਂ ਪੋਸਟਾਂ ਦੀ ਕ੍ਰੀਏਸ਼ਨ ਆ, ਉਹ ਵੀ ਅਜੇ ਚੱਲ ਰਿਹਾ ਕੇਸ, ਲੇਕਿਨ ਸਲੋ ਸਪੀਡ 'ਚ। ਸੋ ਅਸੀਂ ਚਾਹੁੰਦੇ ਸੀ ਇਹੋ ਜਿਹੇ ਬਹੁਤ ਸਾਰੇ ਕੇਸ ਆ, ਕਲਾਸ 4 ਦੀਆਂ ਵਰਦੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਕੈਸ਼ ਭੁਗਤਾਨ ਚਾਹੀਦਾ ਸੀ, ਉਹ ਕਰ ਦਿੱਤਾ ਗਿਆ, ਜਲਦੀ ਉਹ ਸ਼ੁਰੂ ਹੋ ਜਾਊਗਾ, ਲੇਕਿਨ ਅਜੇ ਕੋਈ ਆਬਜੈਕਸ਼ਨ ਲੱਗਿਆ ਜਿਸ ਕਰਕੇ ਅਜੇ ਮਿਲਿਆ, ਲੇਕਿਨ ਉਹਦੀ ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ। ਇਹਦੇ ਲਈ ਵੀ ਤਾੜੀਆਂ।
ਕਲਾਸ 4 ਦੀ ਭਰਤੀਆਂ ਦਾ ਕੰਮ ਵੀ ਪੂਰੀ ਸਪੀਡ ਤੇ ਚੱਲ ਰਿਹਾ ਤੇ ਹੋਰ ਭਰਤੀਆਂ ਵੀ। ਸੋ ਦੋਸਤੋ, ਕੰਮ ਚੱਲ ਰਹੇ ਨੇ। ਥੋੜਾ ਜਿਹਾ ਸਾਨੂੰ ਹੁੰਦਾ ਕਿ ਜਿੱਥੇ ਕੁਝ ਨਹੀਂ ਮਿਲ ਰਿਹਾ, ਉੱਥੇ ਕੁਛ ਨਾ ਕੁਛ ਕਢਾ ਲਿਆ ਜਾਵੇ। ਪਿਛਲੀ ਵਾਰੀ ਆਪਾਂ ਇੱਕ ਰੈਲੀ ਕੀਤੀ ਸੀ, ਬਹੁਤ ਵੱਡੀ ਵਿਧਾਨ ਸਭਾ ਦਾ ਘਿਰਾਓ ਸੀ, 4% ਡੀਏ ਨਿਕਲਿਆ ਸੀ। ਪਰ ਇਹ ਜਿਹੜੇ ਵੱਡੇ ਐਕਸ਼ਨਾਂ ਤੋਂ ਬਾਅਦ ਕੁਛ ਨਹੀਂ ਨਿਕਲਿਆ ਤੇ ਤੁਸੀਂ ਫਿਰ ਵੀ ਕਿਸਮਤ ਵਾਲੇ ਹੋ, ਤੁਹਾਡੇ ਇੱਕ ਐਕਸ਼ਨ ਨੇ 4% ਡੀਏ ਦਵਾਤਾ। ਸੋ ਇਹ ਘਟੀਆ ਸਰਕਾਰ ਦਾ ਕਰੀਏ ਕੀ? ਇੱਕੋ ਹੀ ਗੱਲ ਆ, ਜੋ ਆਦਤਾਂ ਉਹਨਾਂ ਨੂੰ ਆ, ਉਹਦੇ ਕੁਛ ਆਦਤਾਂ ਤੁਸੀਂ ਪਾਓ, ਤੇ ਜੇ ਨਹੀਂ ਪਾ ਸਕਦੇ ਤੇ ਫਿਰ ਭਰਾਓ ਕੁੱਟਣ ਨੂੰ ਤਿਆਰ ਹੋ, ਫਿਰ ਦੂਜੇ ਨੂੰ ਦੋਸ਼ ਨਾ ਦਿਓ। ਅੱਜ ਰੈਲੀ ਹੋਈ ਆ, ਇਹਦੀਆਂ ਵੀਡੀਓ ਜਾਰੀ ਹੋਣਗੀਆਂ ਤੇ ਕਿੰਨੇ ਬੰਦੇ ਆ, ਤੇ ਜੇ ਇਹੀ ਇੱਕ ਬੰਦਾ 20 20 50 50 ਜਗ੍ਹਾ ਤੇ ਇਹਨੂੰ ਸ਼ੇਅਰ ਕਰਦੇ ਤਾਂ ਆਹ ਲੱਖਾਂ ਦੇ ਵਿੱਚ ਸ਼ੇਅਰ ਹੋਣੀ ਹੈ। ਤੇ ਇਹਦਾ ਫਾਇਦਾ ਕੀ ਹੋਣਾ? ਪੂਰਾ ਪੰਜਾਬ ਭੱਜ ਜਾਣਾ ਵੀ ਸੈਕਟਰੀਏਟ ਖੜਾ ਹੋ ਗਿਆ। ਤੇ ਨਾਲ ਦੀ ਨਾਲ ਇਹਨਾਂ ਦੇ ਦਿਲ ਐਂ ਕਰਨੇ ਆ ਵੀ ਇਹ ਗੁਆਂਢ 'ਚ ਇਹਨਾਂ ਨੇ ਕਰ ਕੀ ਦਿੱਤਾ। ਤੇ ਜੇ ਤੁਸੀਂ ਨਹੀਂ ਕੀਤਾ ਤੇ ਆਹ ਰੈਲੀ ਇੱਥੇ ਦਫਨ ਹੋ ਕੇ ਰਹਿ ਜਾਣੀ ਹੈ। ਹੁਣ ਇਹਦੇ ਵਿੱਚ ਅਸੀਂ ਕੀ ਕਰੀਏ? ਸਾਡਾ ਕੀ ਕਸੂਰ ਆ? ਕਸੂਰ ਆਪਾਂ ਸਾਰਿਆਂ ਦਾ ਕਿ ਆਪਾਂ ਉਹ ਚੀਜ਼ ਕਰਕੇ ਸਾਰੀ ਦਿਹਾੜੀ ਮੋਬਾਈਲ ਫੜ ਕੇ ਉਹਦੀ ਸਕਰੀਨ ਤੇ ਟਕ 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 ਕਰੀ ਜਾਂਦੇ ਆ, ਫੋਟੋਆਂ ਦੇਖੀ ਜਾਂਦੇ ਆ, ਵੱਧ ਤੋਂ ਵੱਧ ਅੰਗੂਠਾ ਖੜਾ ਕਰ ਦਿੰਦੇ ਆ, ਜਿਹੜੀ ਕੰਮ ਦੀ ਚੀਜ਼ ਉਹਨੂੰ ਸ਼ੇਅਰ ਨਹੀਂ ਕਰਦੇ। ਹੁਣ ਤੁਸੀਂ ਨੌਜਵਾਨ ਸਾਥੀ ਹੋ, ਹੁਣ ਉਹ ਬੱਚੇ ਆਣਗੇ ਜਿਹੜੇ ਕਹਿੰਦੇ ਸਾਨੂੰ ਸੈਂਟਰ ਦੇ ਪੇ ਕਮਿਸ਼ਨ ਨਹੀਂ, ਪੰਜਾਬ ਦੇ ਪੇ ਕਮਿਸ਼ਨ ਦਵਾਓ। ਆਹ ਕਵਿਤਾ ਲਿਖੀ ਆ, ਇਹਨੂੰ ਕਿਉਂ ਨਹੀਂ ਲੱਖਾਂ ਕਰੋੜਾਂ ਵਿਊ ਮਿਲਦਾ? ਇਹਨੂੰ ਮਿਲੇ ਚ ਕਿਉਂ ਨਹੀਂ ਜਾਂਦੀ? ਤੇ ਜੇ ਜਾਊਗੀ ਤਾਂ ਤੁਹਾਡੀ ਗੱਲ ਉੱਠੂਗੀ, ਤੁਹਾਡੀਆਂ ਮੁਸ਼ਕਲਾਂ ਲੋਕਾਂ ਅੱਗੇ ਜਾਣਗੀਆਂ। ਆਹ ਇੰਨੀ ਤਨਖਾਹ ਮਿਲਦੀ 18-19 ਹਜ਼ਾਰ, ਫਿਰ ਆਮ ਲੋਕਾਂ ਨੂੰ ਇਹ ਚੀਜ਼ ਪਤਾ ਲੱਗੂਗੀ ਕਿ ਇਹਨਾਂ ਨੂੰ ਤਨਖਾਹ 18-19 ਹਜ਼ਾਰ ਮਿਲਦੀ ਹੈ ਤੇ ਅਸੀਂ ਕਿਹਨਾਂ ਨੂੰ ਨਿੰਦਦੇ ਆ, ਲੱਖਾਂ ਤਨਖਾਹਾਂ ਲੈਂਦੇ ਆ। ਉਹ ਤੇ ਸਾਰੇ 2 ਜਾਂ 4-5% ਆ, ਤੇ ਬਾਕੀ ਕਿੱਥੇ ਗਏ? 98%, 95% ਉਹ ਤੇ 18,000 ਵਾਲੇ ਆ। ਤੇ ਜਿਹੜੇ ਕੰਟਰੈਕਟ ਤੇ ਆਊਟਸੋਰਸ ਤੇ ਆ, ਉਹਨਾਂ ਦਾ ਕੀ ਹਾਲ ਆ? ਇਹ ਲੋਕਾਂ ਤੱਕ ਪਹੁੰਚਾਉਣੀ ਕਿਹਨੇ ਆ? ਨਹੀਂ ਜੀ, ਐਸੋਸੀਏਸ਼ਨ ਨਹੀਂ ਕਰਦੀ ਕੁਝ, ਪ੍ਰਧਾਨ ਨਹੀਂ ਕਰਦੇ ਕੁਝ। ਪ੍ਰਧਾਨਾਂ ਨੂੰ ਕਿਹੜੀ ਤਨਖਾਹ ਮਿਲਦੀ ਆ? ਗਾਲਾਂ ਹੀ ਖਾਂਦੇ ਵਿਚਾਰੇ, ਹੋਰ ਤੇ ਕੁਝ ਨਹੀਂ ਹੈਗਾ। ਆ ਸਾਰੇ ਬੈਠੇ ਆ, ਹੁਣ ਪਾਰਟੀਆਂ ਕਰਨੀਆਂ, ਰਿਟਾਇਰਮੈਂਟ ਪਾਰਟੀਆਂ ਹੋਣੀਆਂ, ਸਾਰੇ ਦਾ ਸਾਰਾ ਹੀ ਯੂਪੀ ਬਿਹਾਰ ਲਿਆ ਕੇ ਪੰਜਾਬ 'ਚ ਭਰਤਾ। ਬੇਟਾ ਤੁਹਾਡਾ ਵੀ ਤੁਹਾਨੂੰ ਹੋਰ ਕੁਝ ਨਹੀਂ ਮਿਲਦਾ, ਰੋਟੀ ਨਹੀਂ ਕਿਤੇ ਮਿਲਦੀ ਤੁਹਾਨੂੰ, ਭੁੱਖੇ ਨੰਗੇ ਲਿਆ ਕੇ ਰੱਖਦੇ ਵੀ ਇੱਥੇ ਬੈਠ ਕੇ ਰੋਟੀਆਂ ਫ੍ਰੀ ਦੀਆਂ ਖਾਓ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਪੰਜਾਬ ਭਵਨ ਜਿਹੜਾ ਵੀਆਈਪੀ ਲੋਕਾਂ ਲਈ, ਜਿੱਥੇ ਮੀਟਿੰਗਾਂ ਹੋਣੀਆਂ, ਜਿੱਥੇ ਪਾਲਿਸੀਆਂ ਘੜੀਆਂ ਜਾਣੀਆਂ, ਜਿੱਥੇ ਆ ਕੇ ਕੋਈ ਵੀਆਈਪੀ ਰੁਕੇਗਾ, ਉਹਨੇ ਦਿਸ਼ਾ ਨਿਰਦੇਸ਼ ਦੇਣੇ ਸਰਕਾਰ ਨੂੰ, ਜਿੱਥੋਂ ਪੰਜਾਬ ਸਰਕਾਰ ਚੱਲਣੀ ਆ ਤੇ ਉੱਥੇ ਦੋ ਦੋ ਟਕੇ ਦੇ ਲਿਆ ਕੇ ਮੁਫਤ ਖੋਰ ਰੱਖ ਕੇ ਵੀ ਇੱਥੇ ਰੋਟੀਆਂ ਖਾਓ ਬੈਠ ਕੇ। ਤੇ ਜਿਹੜੇ ਸਾਡੇ ਸਾਥੀ ਅਫਸਰ ਸਾਹਿਬਾਨ ਉੱਥੇ ਆਪਣੇ ਜਿਹੜੇ ਜਿਨ੍ਹਾਂ ਨੇ 30 30 35 35 ਸਾਲ ਜੌਬ ਕੀਤੀ ਤੇ ਉਹਨਾਂ ਨੂੰ ਰਿਟਾਇਰਮੈਂਟ ਪਾਰਟੀ ਦੇਣੀ ਹੁੰਦੀ ਆ, ਉਹ ਵਿਚਾਰਿਆਂ ਨੂੰ ਜਵਾਬ ਦੇ ਦਿੱਤਾ ਗਿਆ ਕਿ ਇੱਥੇ ਬੁਕਿੰਗ ਤੁਹਾਡੀ ਨਹੀਂ ਹੋਣੀ। ਜਿਹੜੇ ਇੱਥੇ ਦੇ ਬਾਸ਼ਿੰਦੇ ਆ, ਜਿਹੜੇ ਸਰਕਾਰ ਦੇ ਕੰਮ ਕਰ ਰਹੇ ਆ, ਜਿਹੜੇ ਇੱਥੇ ਸਰਕਾਰ ਦੀ ਰੀੜ੍ਹ ਦੀ ਹੱਡੀ ਆ, ਉਹਨਾਂ ਨੇ ਅੰਗੂਠਾ ਦਿਖਾਤਾ ਤੇ ਜਿਹੜੇ ਬਾਹਰ ਦੇ ਮੁਫਤ ਖੋਰ ਆ, ਜਿਨ੍ਹਾਂ ਦੀ ਸ਼ਕਲ ਵੀ ਦੇਖਣ ਨੂੰ ਦਿਲ ਨਹੀਂ ਕਰਦਾ, ਉਹ ਲਿਆ ਕੇ ਇੱਥੇ ਤੁਹਾਡੇ ਬਿਠਾ ਦੇ। ਕੌਣ ਵਿਰੋਧ ਕਰੂਗਾ? ਆਪਾਂ ਹੀ ਕਰਨਾ। ਤੇ ਵਿਰੋਧ ਕਿਵੇਂ ਕਰਾਂਗੇ? ਰੈਲੀਆਂ ਦੇ ਥਰੂ ਕਰਾਂਗੇ, ਆਪਣੀਆਂ ਤਕਰੀਰਾਂ ਦੇ ਥਰੂ ਕਰਾਂਗੇ, ਸੋਸ਼ਲ ਮੀਡੀਆ ਤੇ ਕਰਾਂਗੇ, ਟੀਵੀ ਚੈਨਲਾਂ ਤੇ ਕਰਾਂਗੇ, ਪ੍ਰੈਸ ਮੀਡੀਆ ਤੇ ਕਰਾਂਗੇ। ਇਹ ਤੋਂ ਸਿਵਾਏ ਕੀ ਆਪਾਂ ਟੈਂਕ ਲਈਏ, ਤੋਪਾਂ ਲਈਏ, AK-47 ਫੜ ਕੇ ਗੋਲੀਆਂ ਚਲਾ ਦਈਏ? ਇਹ ਤਾਂ ਕਰ ਨਹੀਂ ਸਕਦੇ। ਤੇ ਜੋ ਕਰ ਸਕਦੇ ਆ ਉਹ ਅਸੀਂ ਵੀ ਕਰ ਰਹੇ ਆ, ਉਹ ਤੁਸੀਂ ਵੀ ਕਰੋ। ਜਿੰਨੀ ਸ਼ੇਅਰਿੰਗ ਅਸੀਂ ਕਰਦੇ ਆ, ਉਹ ਤੋਂ ਅੱਧੀ ਵੀ ਕਰ ਦਿਓ। 250 250 ਗਰੁੱਪਾਂ 'ਚ ਮੈਂ ਇੱਕ ਪੋਸਟ ਪਾ ਦਿੰਦਾ ਫੇਸਬੁੱਕ ਤੇ। ਹੁਣ ਸਾਡੇ ਵਰਗੇ ਬੁੜਿਆਂ ਕੋਲ ਫੇਸਬੁੱਕ ਹੀ ਆ, ਤੁਹਾਡੇ ਕੋਲ ਕਈ ਕੁਛ ਆ, ਕਈ ਚੀਜ਼ਾਂ ਇਹੋ ਜਿਹੇ ਸੌਫਟਵੇਅਰ ਸਾਨੂੰ ਤਾਂ ਜੇ ਉਹ ਐਪਸ ਚਲਾਉਣੇ ਵੀ ਨਹੀਂ ਆਉਂਦੇ। ਕਰੋ ਉਹਦੇ ਤੇ ਪਬਲਿਸਿਟੀ ਆਪਣੀ ਮੰਗਾਂ ਦੀ, ਕੱਢੋ ਆਪਣੇ ਮਨ ਦਾ ਗੁਬਾਰ, ਕੱਢੋ ਆਪਣੇ ਮਨ ਦੀਆਂ ਗੱਲਾਂ ਸਰਕਾਰ ਦੇ ਵਿਰੁੱਧ। ਉਹਨਾਂ ਨੂੰ ਪਤਾ ਲੱਗੋ ਕਰੋੜਾਂ ਅਰਬਾਂ ਖਰਬਾਂ ਮਿਲੀਅਨ ਦੇ ਵਿੱਚ ਲੋਕ ਇਹ ਚੀਜ਼ਾਂ ਲਾਈਕ ਕਰ ਰਹੇ ਨੇ ਤੇ ਸਾਡੇ ਅਗੇਂਸਟ ਜਾ ਰਹੇ ਨੇ। ਉਹਨਾਂ ਨੂੰ ਤਾਂ ਕੁਝ ਵੀ ਗਿਣਤੀ 'ਚ ਡਬਲ ਜਿਹੜੀ ਫਿਗਰ ਤੇ ਪਹੁੰਚ ਗਈ ਸੀਟਾਂ, ਪਰ ਇੱਥੇ ਇਹਨਾਂ ਦੀ ਡਬਲ ਫਿਗਰ ਨਹੀਂ ਆਣੀ ਚਾਹੀਦੀ। ਡਬਲ ਫਿਗਰ 10 ਤੋਂ ਸ਼ੁਰੂ ਹੁੰਦੀ ਹੈ। ਇਹਨਾਂ ਨੂੰ ਸਮੇਟਣਾ 10 ਦੇ ਉੱਤੇ, ਤੇ ਸਮੇਟਣਾ ਕਿਵੇਂ ਆ ਉਹ ਇਹਨਾਂ ਨੂੰ ਹੁਣੇ ਦਿਖਾ ਦਿਓ। ਤੇ ਜੇ ਨਹੀਂ ਕਰ ਸਕਦੇ, ਸਾਡੇ ਉੱਤੇ ਉਂਗਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ। ਉਂਗਲਾਂ ਉਹਨਾਂ ਤੇ ਕਰੀਏ ਜਿਨ੍ਹਾਂ ਨੂੰ ਤੁਸੀਂ ਸਾਰਿਆਂ ਨੇ ਵੋਟਾਂ ਦਿੱਤੀਆਂ।
ਸੋ ਦੋਸਤੋ, ਇੰਨਾ ਕਹੂੰਗਾ ਕਿ ਬਾਕੀ ਸਾਥੀਆਂ ਨੂੰ ਲੈ ਜਾਓ, ਆਪਾਂ ਚੰਦ ਕੁ ਸਾਥੀ ਇੱਥੇ ਖੜੇ, ਚੰਦ ਕੁ, ਬਾਕੀ ਸੈਰ ਕਰ ਰਹੇ ਨੇ। ਤੇ ਜਿਹੜੇ ਨਵੇਂ ਸਾਥੀ ਆ, ਉਹ ਵੀ ਆਪਣੀ ਗਿਣਤੀ ਕਰ ਲੈਣ, ਜਿਨ੍ਹਾਂ ਨੂੰ ਪੰਜਾਬ ਦਾ ਪੇ ਕਮਿਸ਼ਨ ਮਿਲਣਾ, ਉਹ ਇੱਥੇ ਕਿੰਨੇ ਕੁ ਆਏ ਨੇ। ਤੇ ਜੇ ਉਹ ਲੜਾਈ ਨਹੀਂ ਲੜ ਸਕਦੇ ਤੇ ਫਿਰ ਲੈਣ ਦੀ ਆਸ ਨਾ ਕਰੋ, ਉਹ ਲੈਣ ਦੀ ਆਸ ਨਾ ਕਰੋ। ਸੋ ਪੁਰਾਣਿਆਂ ਦਾ ਹਾਲ ਦੇਖ ਲਿਆ, ਕੋਰਟਾਂ 'ਚ ਚਲੇ ਗਿਆ, ਏਰੀਅਰ ਦਾ ਕੀ ਹਾਲ ਹੋਇਆ, DA ਦਾ ਕੀ ਹਾਲ ਹੋਇਆ, ਇਹ ਤੁਸੀਂ ਦੇਖ ਰਹੇ ਹੋ। ਭੁੱਖੀ ਨੰਗੀ ਸਰਕਾਰ ਕਹਿੰਦੀ 27 ਤੋਂ ਬਾਅਦ ਅਗਲੀ ਸਰਕਾਰ ਆ ਕੇ ਏਰੀਅਰ ਦਊਗੀ, ਅਸੀਂ ਤੇ ਇੰਨਾ ਕੁ ਦੇ ਸਕਦੇ, ਉਹ ਵੀ ਨਹੀਂ ਇਹਨਾਂ ਨੇ ਦੇਣਾ। ਤੇ ਤੁਸੀਂ ਕੀ ਸੋਚਦੇ ਹੋ, ਇਹ ਲੋਕ ਪੁਰਾਣੇ ਲੜਨ ਵਾਲੇ ਸੀਗੇ, ਇਹਨਾਂ ਦਾ ਇਹ ਹਾਲ ਆ, ਤੇ ਤੁਸੀਂ ਲੋਕ ਜਿਹੜੇ ਸਿਰਫ ਤੇ ਸਿਰਫ ਗੱਲਾਂ ਤੱਕ ਸੀਮਿਤ ਬਾਹਰ ਸੈਰ ਕਰ ਰਹੇ ਨੇ, ਇੰਨੇ ਬੰਦੇ ਬੈਠੇ ਇਹਦੇ ਵਿੱਚ ਕਿੰਨੇ ਪਰਸੈਂਟ ਹੋਣਗੇ, ਆਪ ਦੇਖ ਲਓ। ਸੋ ਦੋਸਤੋ, ਜੇ ਪੁਰਾਣੀ ਪੈਨਸ਼ਨ ਲੈਣੀ ਆ, ਜੇਕਰ ਤੁਸੀਂ ਪੰਜਾਬ ਦੇ ਪੇ ਸਕੇਲ ਲੈਣੇ ਆ, ਤੇ ਜੇ ਤੁਸੀਂ ਵੱਧ ਭੱਤੇ ਲੈਣੇ ਆ, ਤੇ ਪੁਰਾਣੀਆਂ ਲੈਟਰਾਂ ਜਿਹੜੀਆਂ ਤੁਸੀਂ ਉਹ ਖਤਮ ਕਰਾਉਣੀਆਂ 16 16 ਦੀ, ਤੇ ਫਿਰ ਆਣਾ ਪਊਗਾ ਤੇ ਲਿਆਉਣਾ ਪਊਗਾ। ਠੇਕਾ ਕਿਸੇ ਨੇ ਨਹੀਂ ਚੁੱਕਿਆ ਹੁੰਦਾ ਕਿ ਸਾਰੇ ਇਹੀ ਕਰਦੇ ਰਹਿਣ, ਗਾਲਾਂ ਵੀ ਕੱਢਦੇ ਰਹਿਣ, ਲੜਦੇ ਵੀ ਰਹਿਣ, ਵੀਡੀਓ ਵੀ ਕਹਿਣ ਪਾਣ, ਬਾਅਦ ਚ ਜਾ ਕੇ ਐਡਮਿਨਿਸਟ੍ਰੇਸ਼ਨ ਕੋਲ ਜਿਹੜੇ ਆਪਸ ਚ ਬਹਿ ਕੇ ਸਹਿਮਤੀ ਵੀ ਪ੍ਰਗਟ ਕਰਨ, ਤੇ ਤੁਸੀਂ ਖੜੇ ਕਿੱਥੇ ਹੋਏ? ਜਿਹੜੇ ਬੰਦੇ ਰੈਲੀਆਂ 'ਚ ਨਹੀਂ ਆਉਂਦੇ ਤੇ ਜਦੋਂ ਮੈਨੂੰ ਵੀਡੀਓ ਜਾਰੀ ਕਰਦੇ ਆ ਜਾਂ ਉਹਨਾਂ ਤੂੰ ਤੂੰ ਮੈਂ ਮੈਂ ਹੁੰਦੀ ਆ, ਉਹ ਕੌਣ ਖੜਦਾ? ਕਿੰਨੇ ਕੁ ਨੂੰ ਕੱਢੀਏ ਯਾਰ ਅਸੀਂ, ਕਿੰਨੇ ਕੁ ਨਾਲ ਲੜੀਏ, ਕਿੰਨੇ ਦੇ ਮੂੰਹ ਕਾਲੇ ਕਰੀਏ? ਤੇ ਬਾਕੀ ਆਪਾਂ ਕੀ ਕਰਨਾ? ਜੇ ਤਿੰਨ ਤਿੰਨ ਵਾਰੀ ਜਾ ਕੇ ਬ੍ਰਾਂਚਾਂ 'ਚ ਇਹ ਕਹਿਣਾ ਪਵੇ, ਆ ਜਾਓ ਰੈਲੀ ਸ਼ੁਰੂ ਹੋਣ ਵਾਲੀ ਆ, ਆ ਜਾਓ ਰੈਲੀ ਸ਼ੁਰੂ ਹੋਣ ਵਾਲੀ ਆ, ਤੇ ਫਿਰ ਆਪਾਂ ਕਿੱਥੇ ਖੜ ਗਏ? ਆਹ ਇੱਥੇ ਆ ਕੇ ਕੁਰਸੀ ਤੇ ਖੜ ਕੇ ਦੇਖ ਲਓ, ਬੰਦੇ ਗਿਣ ਲਓ ਤੇ ਅਮਲਾ 'ਚ ਜਾ ਕੇ ਜਿਹੜੀਆਂ ਚਾਰ ਪੰਜ ਅਮਲਾ, ਉਹਨਾਂ ਦੇ ਸੈਕਟਰੀ ਦੀ ਸਟਰੈਂਥ ਪਤਾ ਕਰ ਲਓ, ਐਫਸੀ ਸੈਕਟਰੀ ਦੀ ਸਟਰੈਂਥ ਪਤਾ ਕਰ ਲਓ, ਡੀਪੀਆਰ ਦੀ ਸਟਰੈਂਥ ਪਤਾ ਕਰ ਲਓ, ਬਾਕੀ ਦਫ਼ਤਰ ਦੀ ਸਟਰੈਂਥ ਪਤਾ ਕਰ ਲਓ, 4000 ਤੋਂ ਉੱਤੇ ਜਾਂਦੇ ਆ। ਤੇ 4000 ਬੰਦਾ ਉਹ ਕੰਧ ਤੋਂ ਲੱਗ ਕੇ ਉਹ ਕੰਧ ਤੱਕ ਚੱਲ ਜੇ, ਫਿਰ ਵੀ ਪੂਰਾ ਨਹੀਂ ਹੁੰਦਾ, ਫਿਰ ਵੀ ਪੂਰਾ ਨਹੀਂ ਹੁੰਦਾ। ਤੇ ਅਸੀਂ ਇੱਥੇ ਚੰਦ ਕੁ ਬੰਦੇ ਇੱਥੇ ਖੜੇ ਹਾਂ, ਕਿਵੇਂ ਆਪਣੀ ਮੰਗਾਂ ਪੂਰੀਆਂ ਕਰਾਂਗੇ? ਕੀ ਕਰੇ ਯੂਨੀਅਨ? ਸੋ ਐਕਸ਼ਨ ਰੋਜ਼ ਰੋਜ਼ ਨਹੀਂ ਹੁੰਦੇ। ਜੇ ਆਪਾਂ ਸੋਚ ਲਈਏ, ਕਹਿੰਦੇ ਸ਼ੇਰ ਆਇਆ, ਸ਼ੇਰ ਆਇਆ, ਤੇ ਕਹਿੰਦੇ ਕਿੱਥੇ ਹੋ? ਕਿਤੇ ਮੈਂ ਮਜ਼ਾਕ ਕੀਤਾ, ਤੇ ਜਦੋਂ ਆਇਆ ਤੇ ਕੋਈ ਆਇਆ ਨਹੀਂ। ਉਹ ਗੱਲਾਂ ਹੁੰਦੀਆਂ, ਐਕਸ਼ਨ ਉਦੋਂ ਹੀ ਹੁੰਦਾ ਜਦੋਂ ਪੂਰਾ ਸਮਾਂ ਹੁੰਦਾ, ਉਦੋਂ ਜਿਹੜਾ ਆਪਾਂ ਉਹਦੇ ਉੱਤੇ ਜਿਹੜਾ ਆਪਾਂ ਟਿਕਾਣੇ ਤੇ ਟਾਰਗੇਟ ਤੇ ਪਹੁੰਚਣਾ ਹੁੰਦਾ। ਸੋ ਦੋਸਤੋ, ਅੱਗੇ ਸਮੇਂ ਆਣਗੇ, ਤਿਆਰ ਰਹੋ, ਤਗੜੇ ਰਹੋ, ਲੜਾਈ ਲੜਦੇ ਰਵਾਂਗੇ, ਹੱਕਾਂ ਦੀ ਪ੍ਰਾਪਤੀ ਹੋਊਗੀ। ਆਉਣ ਵਾਲਾ ਸਮਾਂ ਤੁਹਾਡਾ। ਸੋ ਸੰਘਰਸ਼ ਦਾ ਇੱਕ ਸਮਾਂ ਹੁੰਦਾ ਜਦੋਂ ਇਹਨੂੰ ਪੀਕ ਤੇ ਲੱਗ ਜਾਣਾ, ਉਹ ਸਮਾਂ ਅੱਜ ਤੋਂ ਸਟਾਰਟ ਹੋ ਗਿਆ।
ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਦੀ ਗੱਲ ਕਰੀਏ ਤਾਂ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ, 2016 ਤੋਂ ਬਾਅਦ ਭਰਤੀ ਹੋਏ ਤੇ ਤਰੱਕੀ ਯਾਫਤਾ ਮੁਲਾਜ਼ਮਾਂ ਨੂੰ ਤੁਰੰਤ ਤਰੱਕੀ ਦੇਣੀ, ਕੇਂਦਰੀ ਸੱਤਵੇਂ ਤਨਖਾਹ ਕਮਿਸ਼ਨ ਦੀ ਥਾਂ ਪੰਜਾਬ ਦਾ 6ਵਾਂ ਤਨਖਾਹ ਕਮਿਸ਼ਨ ਲਾਗੂ ਕਰਨਾ, 15 ਜਨਵਰੀ 2025 ਦੇ ਜਾਰੀ ਆਦੇਸ਼ ਨੂੰ ਵਾਪਸ ਲੈਣਾ ਅਤੇ ਆਊਟਸੋਰਸ ਮੁਲਾਜ਼ਮਾਂ ਦੀ ਤਨਖਾਹ 'ਚ ਵਾਧਾ। ਇਸ ਮੌਕੇ ਸੁਸ਼ੀਲ ਫੌਜੀ ਨੇ ਦਲੀਲ ਦਿੱਤੀ ਕਿ DA ਮਹਿੰਗਾਈ ਭੱਤਾ ਮੁਲਾਜ਼ਮਾਂ ਦੇ ਮੂਲ ਤਨਖਾਹ ਦਾ ਹਿੱਸਾ ਹੈ, ਪਰ ਸਰਕਾਰ ਇਸ ਨੂੰ ਲੰਬਾ ਖਿੱਚ ਰਹੀ ਹੈ। ਉਹਨਾਂ ਆਖਿਆ ਕਿ ਜੇਕਰ IAS ਅਫਸਰਾਂ ਨੂੰ DA ਦੀ ਪੂਰਤੀ ਕਿਸ਼ਤਾਂ ਦਿੱਤੀਆਂ ਜਾ ਸਕਦੀਆਂ ਹਨ, ਤਾਂ ਫਿਰ ਹੋਰ ਮੁਲਾਜ਼ਮਾਂ ਲਈ ਅੜਚਨ ਕਿਉਂ? ਸੁਖਚੈਨ ਸਿੰਘ ਖਹਿਰਾ ਨੇ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਜਲਦੀ ਮੰਗਾਂ ਨਹੀਂ ਮੰਨੀਆਂ ਤਾਂ ਆਉਣ ਵਾਲੇ ਬਜਟ ਸੈਸ਼ਨ ਦੌਰਾਨ ਹੋਰ ਵੱਡੇ ਐਕਸ਼ਨ ਲਏ ਜਾਣਗੇ। ਉਹਨਾਂ ਕਿਹਾ ਕਿ ਹੁਣ ਮੁਲਾਜ਼ਮ ਪਿੱਛੇ ਹਟਣ ਵਾਲੇ ਨਹੀਂ ਹਨ ਜਦ ਤੱਕ ਉਹਨਾਂ ਦੀਆਂ ਮੰਗਾਂ ਮਨਜ਼ੂਰ ਨਹੀਂ ਹੋ ਜਾਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.